ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Jagdeep dairy farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਜਿਹੜੀਆਂ ਦੋ ਵੈੜਾਂ, ਇੱਕ ਸੂਈ ਸਵਾਈ ਆ ਤੇ ਇੱਕ ਗੱਭਣ ਹੈ, ਤੇ ਜਿਹੜੀਆਂ ਝੋਟੀਆਂ ਆਪਣੇ ਕੋਲ ਜਿਹੜੀਆਂ ਤੋਕੜਾਂ ਗੱਭਣਾਂ ਸਪੈਸ਼ਲ ਆਈਆਂ ਨੇ ਆਪਣੇ ਕੋਲ, ਤੇ ਆਪਾਂ ਤੁਹਾਨੂੰ 6 ਝੋਟੀਆਂ ਦਿਖਾ ਲਾਂਗੇ ਸਪੈਸ਼ਲ, ਜਿਹੜੀਆਂ ਨੇ ਤੋਕੜਾਂ ਗੱਭਣਾਂ, ਜਿਹੜੀਆਂ ਨਾਮੀ ਆਪਣੀਆਂ ਵੀਡੀਓ ਦੇ ਵਿੱਚ ਵੇਖ ਕੇ ਗਈਆਂ ਨੇ। ਤੇ ਬਾਕੀ ਬਾਈ ਜੀ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਡਿਟੇਲ ਕਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬਾਕੀ Jagdeep dairy farm ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਵੀਰੇ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਤੇ ਪਿਆਰ ਬਖਸ਼ਿਆ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤੇ ਬਾਕੀ ਮੈਂ ਸਭ ਤੋਂ ਵੀਡੀਓ ਚਾਲੂ ਚ ਕਹਿੰਦਾ ਨਾ ਵੀ ਵੀਡੀਓ ਜੋ ਸਾਡੀ ਚਾਲੂ ਹੁੰਦੀ ਆ, ਐਂਡ ਤੱਕ ਜ਼ਰੂਰ ਵੇਖਿਆ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਈ ਵਾਰੀ ਪਤਾ ਨਹੀਂ ਹੁੰਦਾ ਵੀ ਐਂਡ ਤੇ ਜਾ ਕੇ ਜਿਹੜੀ ਕੋਈ ਚੰਗੀ ਚੀਜ਼ ਕੋਈ ਵੀਰ ਭਰਾ ਦੇ ਪਸੰਦ ਆ ਜਾਏ, ਜਿਹੜੀ ਗੱਲ ਕਰਨ ਵਾਲੀ ਆ।
ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ।
ਤੇ ਬਾਕੀ ਕਮੈਂਟ ਤੇ ਜ਼ਰੂਰ ਸ਼ੇਅਰ ਕਰਿਆ ਕਰੋ ਵੀਰ ਜੀ, ਲਾਈਕ ਵੀ ਜ਼ਰੂਰ ਕਰਿਆ।
ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ।
ਬਾਕੀ ਅੱਜ ਨਾ ਵੀਰ ਜੀ, ਅੱਜ ਤੋਕੜਾਂ ਇਹੋ ਜਿਹੀਆਂ ਲੈ ਕੇ ਆਏ ਜਿਹੜੀਆਂ 20-20 22-22 ਕਿਲੋ ਮਈਆਂ ਸਾਡੇ ਕੋਲ ਆਪਣੇ ਕੋਲ ਦੁੱਧ ਚਵਾ ਕੇ ਗਈਆਂ ਕੰਡੇ ਤੇ ਚੜ ਕੇ।
ਹਾਂਜੀ, ਕੰਡੇ ਤੇ ਚਾੜ ਕੇ।
ਇੱਕ ਜੋੜਾ ਦੇਖੋ ਭਾਈ ਬੜਾ ਮਸ਼ਹੂਰ ਹੀ ਆਪਣੇ ਚੈਨਲ ਤੇ, ਉਦੋਂ ਨਵਾਂ ਨਵਾਂ ਸਾਡਾ ਚੈਨਲ ਬਣਿਆ ਸੀ, ਆਪਾਂ 10 ਲੱਖ ਦੀਆਂ ਮਈਆਂ ਵੇਚੀਆਂ ਸੀ ਜੋੜਾ ਹੀ ਦਿੱਤੀਆਂ।
ਹਾਂਜੀ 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 ਹਾਂਜੀ।
ਤੇ ਉਹ ਕੰਡੇ ਸਤੇਜਗੜੋਂ ਮਈਆਂ ਉਹ ਆਈਆਂ 24-24 ਕਿਲੋ ਮਈਆਂ ਹਾਂ 24 ਕਿਲੋ ਭਾਈ ਝੋਟੀ ਨੇ ਸਾਡੀ ਨੇ ਦੁੱਧ ਇੱਕ ਨੇ ਕੱਢਿਆ ਸੀ, ਇੱਕ ਨੇ 20 ਕਿਲੋ ਦੁੱਧ ਕੱਢਿਆ ਸੀ।
ਅੱਛਾ, ਉਹ ਸਟੇ ਖੜਿਆਂ ਕੋ।
ਤੇ ਉਹ ਵੀ ਸਾਡੇ ਕੋਲ ਅੱਜ ਮਤਲਬ ਜੋੜਾ ਇੱਥੇ ਭਾਈ ਉਹ ਵੀ ਬੱਝਾ, ਉਹ ਵੀ ਦਿਖਾਉਂਦੇ ਆ।
ਹਾਂਜੀ ਹਾਂਜੀ
ਉਹ 8-8 ਮਹੀਨੇ ਦੀ ਗੱਭਣ ਦੁੱਧੋਂ ਡਰਾਈ ਹੋ ਗਈਆਂ।
ਹਾਂਜੀ। ਤੇ ਬਾਕੀ ਜੇ ਆਪਾਂ ਬਾਈ ਇਧਰੋਂ ਪਹਿਲੇ ਨੰਬਰ ਤੋਂ ਕਰ ਲਈਏ ਡਿਟੇਲ ਚਾਲੂ, ਤੇ ਇਹਦੀ ਡਿਟੇਲ ਬਾਈ ਜੀ ਫਿਰ ਕੀ ਆ?
ਇਹ ਭਾਈ ਕੋਈ ਚੈੱਕ ਪਾਸ ਕਰ ਗਰੰਟੀ ਨਾਲ ਖੜ ਸਕਦਾ।
ਹਾਂਜੀ,
ਅੱਜ ਦੀ ਘੜੀ ਦੇ ਵਿੱਚ ਬਾਈ 8 ਮਹੀਨੇ ਦੀ ਗੱਭਣ ਹੋਊਗੀ।
8 ਮਹੀਨੇ ਦੀ।
8 ਮਹੀਨੇ ਦੀ, ਲੋਕੀ ਕਹਿੰਦੇ ਨਾ ਵੀ ਭਾਈ 5 ਮਹੀਨੇ ਮਹੀਂ ਦੁੱਧ ਦਿੰਦੀ ਆ, ਇਹ ਨਸਲਾਂ ਦਾ ਬਾਈ ਪਤਾ ਲੱਗਦਾ ਆ।
ਹਾਂਜੀ ਬਾਈ ਜੀ। ਹਾਂਜੀ,
8 ਮਹੀਨੇ ਦੀ ਗੱਭਣ ਦੇ 8 ਕਿਲੋ ਦੁੱਧ ਅੱਜ ਵੀ ਦੇਈ ਦਿੰਦੀ ਆ।
8 ਕਿਲੋ
ਹਾਂ 19 ਕਿਲੋ ਦੁੱਧ ਬਾਈ ਲਾਈ ਚੱਲ ਕੇ ਆਈ ਜਿਹੜੀ ਗੱਲ ਕਰਨੀ।
ਚੱਲ ਕੇ।
ਹਾਂਜੀ ਜੀ,
ਤੇ ਬਾਈ ਜੀ ਬਾਕੀ ਜੇ ਗੱਲ ਕਰੀਏ ਆਪਾਂ, ਜੇ ਮੰਨ ਲਓ ਆਪਾਂ ਹੁਣ 8 ਮਹੀਨੇ ਦੀ ਗੱਭਣ ਆ, ਤੇ ਬਾਕੀ ਥਣਾਂ ਥੁਣਾਂ ਦੀ ਬਿਲਕੁਲ ਗਰੰਟੀ ਓਕੇ।
ਹਾਂਜੀ ਹਾਂਜੀ ਜੀ। ਮੈਂ ਨਾ ਭਾਈ ਦੋ ਡੰਗ ਕੋਈ ਤਸੱਲੀ ਕਰਕੇ ਖੜ ਸਕਦਾ, ਜਿਹੜੀ ਗੱਲ ਕਰਨ ਵਾਲੀ ਆ।
ਤੇ ਚਲੋ ਬਾਈ ਜੀ ਖੋਲੋ ਫਿਰ, ਤੋਰੀਏ ਫਿਰ, ਤੋਰ ਵਿਖਾ ਲਈਏ ਫਿਰ।
ਬਾਕੀ ਵੀਰ ਜੀ ਇਹ ਸਭ ਤੋਂ ਪਹਿਲਾਂ ਕਹਿੰਦੇ ਹੁੰਦੇ ਵੀ ਜਿਹੜੀ ਮੈਂ ਨੇ ਕੋਈ 20 ਕਿਲੋ ਦੁੱਧ ਕੱਢਿਆ ਤੇ ਉਹ 8 ਮਹੀਨੇ ਦੀ ਆਣ ਕੇ 8-9 ਕਿਲੋ ਉਹ ਦੁੱਧ ਦੇ ਸਕਦੀ ਜਿਹ 'ਚ ਕੋਈ ਦਮ ਹੋਵੇ ਤੇ ਨਹੀਂ।
ਮੈਂ ਨਾ ਵਰਿਆਮ ਆ ਬਾਈ ਜੀ।
ਹਾਂਜੀ ਹਾਂਜੀ ਵੀਰ ਜੀ।
ਦੇਖੋ ਜੀ, ਤੋਕੜ ਗੱਭਣ 8 ਮਹੀਨੇ ਦੀ ਗੱਭਣ ਆ ਤੇ ਫਿਰ ਵੀ 7-8 ਕਿਲੋ ਦੁੱਧ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ। ਤੇ ਬਾਕੀ ਜੇ ਭਾਅ ਦੀ ਗੱਲ ਕਰਾਂਗੇ ਨਾ, ਜਮਾਂ ਨਿੱਕਾ ਜਿਹਾ ਭਾਅ ਨਿਕਲੇਗਾ ਵੀਰ ਜੀ।
ਹਾਂਜੀ ਬਾਈ ਜੀ। ਤੇ ਬਾਕੀ ਪਿੱਠ ਪੁੱਠ ਦੀ ਕੁਆਲਿਟੀ ਬਹੁਤ ਚੰਗੀ ਆ।
ਐ ਜੈਡ ਬਲੈਕ ਜਾਤ ਬਾਕੀ ਕੱਢੀ ਜਾਂਦੀ ਮੈਂ ਵੀਰ ਜੀ।
ਤੇ ਜੇ ਆਪਾਂ ਥਣ ਦੀ ਗੱਲ ਕਰ ਲਈਏ ਤੇ ਲੈ ਆ ਬਾਈ ਜੀ, ਲੈ ਆਓ, ਜ਼ਿਆਦਾ ਲੰਮੀ ਨਹੀਂ ਤੋਰਨੀ, ਬਸ ਐ ਪਿਆਰ ਨਾਲ ਮੇਰਾ ਵੀਰ, ਕਾਹਲੀ ਨਾ ਕਰ ਮੇਰਾ ਵੀਰ।
ਲੈ ਆਇਓ, ਲੈ ਆਓ ਜੀ।
ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ, ਤੇ ਜੇ ਗੱਲ ਕਰ ਲਈਏ ਆਪਾਂ ਬਰੀਡ ਦੀ, ਤੇ ਬਿਲਕੁਲ ਐ ਚੈਂਪੀਅਨ ਝੋਟੀ ਆ। ਤੇ ਬਾਈ ਨੇ 20 ਕਿਲੋ ਬਿਲਕੁਲ ਕੰਡੇ ਤੇ ਚਾੜ੍ਹ ਕੇ ਦੁੱਧ ਜਦੋਂ ਆਪਣੇ ਤਾਜੀ ਦਿੱਤੀ ਸੀ ਤੇ ਆਪਣੀ ਵੀਡੀਓ ਤੇ ਦਿੱਤੀ ਆ। ਤੇ ਬਾਕੀ ਜਿਹੜੀ ਹੁਣ ਬਿਲਕੁਲ ਜੈਡ ਬਲੈਕ ਆ, ਤੇ ਬਾਕੀ ਸੀਮਨ ਵੀ ਚੰਗਾ ਲੱਗਾ ਇਹਨੂੰ। ਤੇ ਹਾਂਜੀ,
ਬਾਕੀ ਝੋਟੀ ਦਾ ਵੀਰੇ ਅੰਤ ਕੋਈ ਨਹੀਂ ਆ, ਠੰਡੀ ਠੁੰਡੀ ਸੀਲ ਝੋਟੀ ਆ ਵੀ ਇਹ ਨਹੀਂ ਵੀ ਉਹ ਮਤਲਬ ਵੀ ਪਹਾੜੀ ਦੀ ਵੀ ਕੋਈ ਲੋੜ ਨਹੀਂ ਆ, ਜਮਾਂ ਧਾਰ ਦੇ ਉੱਤੇ ਮਿਲਦੀ ਵੀ ਝੋਟੀ, ਧਾਰ ਤੇ ਮਿਲਦੀ ਹੈ।
ਧਾਰ ਦਿੱਤੇ ਬਿਲਕੁਲ।
ਹਾਂਜੀ।
ਤੇ ਫਿਰ ਮੁੱਲ ਬਾਈ ਇਹਦਾ?
ਮੁੱਲ ਜੀ ਅੱਜ ਦੀ ਘੜੀ ਦੇ ਵਿੱਚ ਵੀਰੇ ਮੁੱਲ ਭਾਵੇਂ ਇਹਦਾ 90 ਕਰਾ ਲਈਏ, ਭਾਵੇਂ 1.25 ਲੱਖ ਕਰਾ ਲਈਏ, ਇਹ ਸਮਝ ਲਓ 5000 ਦੀ ਛੋਟ, 2000 ਦੀ ਛੋਟ, ਇਹ 75,000 ਦੀ ਜੱਸ ਨੂੰ ਹੀ ਦੇਣੀ ਹੈ ਬਾਈ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ, ਮਤਲਬ ਸਭ ਕੁਝ ਵਿੱਚ ਹੀ।
ਸਭ ਕੁਝ ਵਿੱਚ ਪਾ ਕੇ 75,000 ਦੀ ਦੇ ਦਾਂਗੇ ਬਾਈ, ਜਿਹੜੀ ਗੱਲ ਕਰਨ ਵਾਲੀ ਆ। 8 ਮਹੀਨੇ ਦੀ ਗੱਭਣ, ਬਾਕੀ ਝੋਟੀ ਭਾਜੀ ਇਹ ਭਾਅ ਦੀ ਮਿਲੂਗੀ ਨਾ, ਜੇ ਭਾਅ ਦੀ ਅੱਜ ਰੇਟ ਕਰ ਦਾਂਗੇ ਜਿਹੜੀ ਇਹ।
ਸਹੀ ਗੱਲ ਹੈ ਬਾਈ ਜੀ, ਬਾਕੀ ਲਾਟ ਜਿਹੜਾ ਝੋਟੀਆਂ ਦਾ ਚੰਗਾ ਆਇਆ ਵਾ।
ਹਾਂਜੀ, ਹਾਂਜੀ।
ਤੇ ਬਾਕੀ ਇਹ ਸਪੈਸ਼ਲ ਹੈ, ਬਿਲਕੁਲ ਜੈਡ ਬਲੈਕ।
ਤੇ 8 ਮਹੀਨੇ ਦੀ ਚੈੱਕ ਪਾਸ, 8 ਕਿਲੋ ਦੁੱਧ ਹੋਏਗਾ ਭਾਈ ਜੀ।
ਤੇ ਬਾਕੀ ਜਿਹੜਾ ਸੀਮਨ ਲੱਗਾ ਬਾਈ ਨਾਲ, ਚਲੋ ਸੀਮਨ ਅੰਦਰ 75 77 ਦਾ ਇਹਨੂੰ ਜਿਹੜਾ ਲੱਗਾ ਟੀਕਾ।
75 77 ਦਾ ਬਾਈ ਸੀਮਨ ਲੱਗਾ ਜੀ।
ਹਾਂਜੀ, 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 ਬਾਕੀ ਸੀਮਨ ਵੀ ਚੰਗਾ ਲੱਗਾ ਵਾ। ਹਾਂਜੀ। ਤੇ ਬਾਕੀ ਝੋਟੀ ਵੀ ਚੰਗੀ ਆ। ਹਾਂਜੀ। ਤੇ ਅੱਗੇ 2 ਨੰਬਰ ਤੇ ਆ ਗਈ ਬਾਈ ਜੀ।
ਅੱਗੇ ਬਾਈ 2 ਨੰਬਰ ਤੇ ਆ ਗਈ ਝੋਟੀ ਕੋਈ ਤੇ ਬਾਈ ਇਹਦੇ ਕੋਲ 9 ਕਿਲੋ ਦੁੱਧ ਹੈ ਦੀਆਂ।
ਹਾਂਜੀ।
9 ਕਿਲੋ ਦੁੱਧ ਹੈ ਬਾਈ, ਇਹ 3, 3.5 ਮਹੀਨੇ ਦੀ ਚੈੱਕ ਪਾਸ ਹੈ ਜਿਹੜੀ ਗੱਲ ਕਰਨੀ।
ਬਿਲਕੁਲ ਚੈੱਕ ਪਾਸ ਬਾਈ ਜੀ।
ਚੈੱਕ ਪਾਸ ਗਰੰਟੀ ਵਾਲੀ ਬਾਈ ਜੀ, ਜਿਹੜੇ ਦੋਵੇਂ ਟਾਈਮ ਹੈ ਥਾਪੀ ਤੇ ਮਿਲੇਗੀ ਬਾਈ ਜਿਹੜੀ।
ਤੇ ਭਾਅ ਇਹਦਾ?
ਭਾਅ ਇਹ ਜਮਾਂ ਬਾਈ ਇਹਦਾ ਵੀ ਛੋਟਾ ਹੋਏਗਾ ਜਿਹੜੀ।
ਨਿੱਕਾ ਜਿਹਾ ਹੀ।
ਇਹ ਜੈਸ ਨੂੰ ਵੀ ਬਾਈ ਮੁੱਲ ਭਾਵੇਂ 1.25 ਲੱਖ ਕਰ ਲਈਏ, ਇਹ ਵੀ 85,000 ਦੀ ਦਵਾਂਗੇ ਜਿਹੜੀ ਇਹ।
ਜੈਸ ਨੂੰ।
85,000 ਦੀ ਬਸ ਦੇਣੀ ਆ ਬਈ ਜਿਹੜੀ ਐਨ ਝੋਟੀ ਵਾਲਾ ਕੈਮਰਾ ਘੁਮਾ।
ਮੈਂ ਛੋਟਾ ਛਾਟਾ ਸਭ ਕੁਝ ਇਹਦੇ ਵਿੱਚ ਹੀ।
ਤੋਕੜਾਂ ਦਾ ਜਮਾਂ ਹੀ ਭਾਅ ਛੋਟਾ ਹੈਗਾ ਬਾਈ, ਜਿਹੜੀ ਗੱਲ ਕਰਨੀ ਹੈ।
ਚੈਂਪੀਅਨ, ਇਹ ਵੀ ਬਿਲਕੁਲ ਜੈਡ ਬਲੈਕ ਝੋਟੀ।
85,000 ਦੀ ਦੇ ਦਾਂਗੇ ਵੀ ਜਿਹੜੀ।
ਖੋਲ੍ਹੀਂ ਬਾਈ ਓਏ।
ਚੈੱਕ ਪਾਸ ਹੈ ਜਿਹੜੀ ਇਹਦੇ ਦੀ।
ਬਿਲਕੁਲ ਚੈੱਕ ਪਾਸ ਦੀ ਗਰੰਟੀ ਤੇ ਥਣਾਂ ਦੀ ਗਰੰਟੀ। ਤੇ ਬਾਕੀ ਇਹ ਵੀ
ਦੁੱਧ ਹਾਲੀ ਵੇਖੋ ਥੋੜੀ ਜਿਹੀ ਡੇਅਰੀ ਚੋਂ ਜਿੱਦਾਂ ਨਿਕਲ ਕੇ ਆਈ ਆ।
ਹਾਂਜੀ ਬਾਈ।
ਅਲੱਗ ਸੇਵਾ ਤੇ ਚੱਲ ਗਈ, ਹੁਣ ਵੀ 11 ਕਿਲੋ ਦੁੱਧ ਕਰ ਦੂ ਕੱਟੀ।
ਸਹੀ ਗੱਲ ਹੈ, ਬਾਕੀ ਚਲੋ ਸੇਵਾ ਸੂਵਾ ਦੀ, ਬਾਕੀ ਮੇਨ ਗੱਲ ਆ ਇਹਦੀ ਸੇਵਾ ਦੀ।
ਬਰੀਕੀ ਇੱਕ ਹੱਡੀ ਵਾਲੀ ਰਹਿ, ਜੈਡ ਬਲੈਕ ਜਾਮਨ।
ਮੈਂ ਨਾ ਬਿਲਕੁਲ ਓਕੇ ਰਿਪੋਰਟ ਆ, ਪਿੱਠ ਪੁੜੇ ਦੀ ਚੰਗੀ ਆ ਤੇ ਥਣ ਬਿਲਕੁਲ ਨੋਕ ਵਾਲਾ ਆ ਗਿਆ ਇਹਦਾ। ਤੇ ਘੁਮਾ ਦੇ ਬਾਈ, ਘੁਮਾ ਦੇ।
ਐ ਬੜੀ ਬੰਦੇ ਦੇ ਸਿਰ ਤੇ ਜਿਹੜੀ ਝੋਟੀ ਆ।
ਸਹੀ ਗੱਲ ਹੈ ਬਾਈ ਜੀ।
ਸਿੰਘ ਚੈਂਪੀਅਨ।
ਹਾਂਜੀ।
ਕੱਦ ਕਾਠ ਵਧੀਆ।
ਹਾਂਜੀ।
ਬਾਕੀ ਬਿੰਦੀਆਂ ਦਾ ਚੱਡਾ ਲੱਗਾ ਪਈ, ਜਿਹੜੀ ਗੱਲ ਕਰ ਠੰਡੀ ਦਾ ਕੋਈ ਅੰਤ ਨਹੀਂ ਹੈ, ਜਿਹੜੀ ਗੱਲ ਜਿੱਦਾਂ ਮਰਜ਼ੀ।
ਤੇ ਇਹ ਵੀ ਪਹਾੜੀ ਦੇ ਬਾਈ ਜੀ?
ਮੈਂ ਥਾਪੀ ਦੇ ਵੀਰੇ।
ਸਹੀ ਗੱਲ ਹੈ, ਸਹੀ ਗੱਲ ਹੈ।
ਲੋੜ ਹੀ ਕੋਈ ਨਹੀਂ, ਜਿੱਦਾਂ ਆਪਾਂ ਤਿੰਨ ਵਾਰੀ ਬਹਿ ਜਾਓ, ਭਾਵੇਂ ਚਾਰ ਵਾਰੀ ਥੱਲੇ ਬਹਿ ਜਾਓ।
ਅੱਜ ਨਮੂਨੇ ਸਪੈਸ਼ਲ ਆ ਅੱਜ।
ਬਾਕੀ ਵੀਰੇ ਇਹ 75,000 ਦੀ।
ਹਾਂਜੀ।
ਦੱਸ ਦੇ, ਇਹ 85,000 ਦੀ।
75 ਤੇ 85।
ਮੈਂ ਜਮਾਂ ਮਤਲਬ
ਮੈਂ ਇੱਧਰ ਨੂੰ 10-10 ਹਜ਼ਾਰ, ਮਤਲਬ ਤਾਂਹ ਨੂੰ ਜਾਊ ਤੇ ਠਾਂਹ ਨੂੰ ਜਾਊ ਅੱਗੇ? ਠਾਂਹ ਨੂੰ ਆ ਜਾਊਗਾ ਨਾ।
ਇਹ ਭਾਈ ਮੈਂ ਜਿਹੜੀ ਨਾ, ਇਹ ਭਾਈ 2.5 ਲੱਖ ਦੀ ਮੈਂ ਘਰੋਂ ਵੇਚੀ ਮੈਂ ਦੀਆਂ।
ਹਾਂਜੀ। ਕਿਆ ਬਾਤ।
ਮੈਂ 2.5 ਲੱਖ ਦੀ ਮੈਂ ਵੇਚੀ ਭਾਜੀ, ਇਹ ਮੈਂ ਦੂਜਾ ਦਾ ਮੈਂ ਦਾ ਕੋਈ ਅੰਤਰ ਨਹੀਂ, ਮੈਂ 19-20 ਕਿਲੋ ਦੁੱਧ ਚਵਾ ਕੇ ਗਈ ਆ।
ਬ੍ਰਾਂਡਡ।
ਤੇ ਜੇ ਅੱਜ ਦੇ ਭਾਅ ਕਰਾਂਗੇ, ਭਾਅ ਮੁਫਤ ਵਾਲਾ ਕਰਨਾ ਬਾਈ, ਜਿਹੜੀ ਗੱਲ ਕਰਨ ਵਾਲੀ ਆ।
ਬਿਲਕੁਲ ਹੀ।
ਮੈਂ ਇਹ ਭਾਈ 2 ਮਹੀਨੇ ਨੂੰ ਮਤਲਬ ਟਾਈਮ ਅੰਦਰ ਆ।
ਅੱਛਾ ਜੀ।
ਗਰੰਟੀ ਨਹੀਂ ਭਾਈ ਇਹਦੀ ਸੂਣ ਵਾਲੀ ਦੇ ਸਕਦੇ।
ਅੱਛਾ ਜੀ, ਇਹਦੀ ਗਰੰਟੀ ਕੋਈ ਨਹੀਂ।
8 ਕਿਲੋ ਦੁੱਧ ਤਿਆਰ ਹੈ ਇਸ ਲਈ ਬਾਈ।
8 ਕਿਲੋ।
8 ਕਿਲੋ ਦੁੱਧ ਤਿਆਰ ਹੈ ਬਾਈ ਜੀ।
ਤੇ ਬਾਕੀ ਚੈਂਪੀਅਨ ਹੈ, ਬਿਲਕੁਲ ਜੈਡ ਬਲੈਕ ਝੋਟੀ ਆ ਗਈ।
ਸਿਰ ਸਿਰ ਜਿੱਡੀ ਆ।
ਤੇ ਪਿੱਠ
ਐਡੀ ਮੈਂ ਅੱਜ ਮਤਲਬ ਲੈਣ ਜਾਈਏ ਨਾ ਭਾਜੀ, ਹਾਂਜੀ ਜੇ ਭਾਅ ਦੀ ਅੱਜ ਕੀਮਤ ਕਰਾਂਗੇ, ਇਹ ਭਾਅ ਦੀ ਮਿਲਦੀ ਨਹੀਂ ਭਾਈ ਜਿਹੜੀ।
ਤੇ ਕਿੰਨੇ ਦੀ ਦੇ ਦੇਣੀ ਬਾਈ ਜੀ ਫਿਰ?
ਇਹ ਜੈਸ ਨੂੰ ਜਿਹੜੀ 70,000 ਦੀ ਦੇਣੀ ਮੈਂ ਦੇਣੀ ਆ।
70 ਦੀ।
70,000 ਦੀ। ਇਹਨੂੰ ਕੈਮਰਾ ਘੁਮਾਇਓ ਮੈਂ ਜਿਹੜੀ।
ਤੇ ਛੋੜ?
ਛੋੜ ਭਾਈ ਬਸ।
ਸਭ ਕੁਝ ਵਿੱਚ ਹੀ।
ਸਭ ਕੁਝ ਵਿੱਚੇ ਪਾ ਕੇ।
ਅੱਜ ਬੰਦ ਛੋਟਾਂ।
8 ਕਿਲੋ ਦੁੱਧ ਆ, ਜੈਡ ਬਲੈਕ ਜਾਮਨੋ ਦੇ ਬੰਦੇ ਦੇ ਸਿਰ ਜਿੱਡੀ ਮੈਂ ਬਾਈ ਜਿਹੜੀ
ਵੇਖੋ ਜੀ, ਬਿਲਕੁਲ ਜੈਡ ਬਲੈਕ ਆ। ਖੋਲ ਦੇ ਬਾਈ, ਕਿੱਥੇ ਚਲ ਗਿਆ?
ਮੈਂ ਭਾਈ 70,000 ਦੀ ਕੋਈ ਦਿੰਦਾ ਨਹੀਂ ਜਿਹੜੀ ਗੱਲ।
ਨਹੀਂ, ਨਹੀਂ, ਨਹੀਂ ਦਿੰਦਾ ਬਾਈ ਜੀ, ਨਹੀਂ ਦਿੰਦਾ ਜੀ।
ਬਾਕੀ ਜੇ ਬਾਕੀ ਬਾਈ 100 ਟਕਾ ਮੈਂ ਗੱਭਣ ਆ।
ਬਾਕੀ ਗਰੰਟੀ ਕੋਈ ਨਹੀਂ ਆ। ਗੱਭਣ, ਹਾਂਜੀ।
ਜੇ ਕਿਤੇ ਮੈਂ ਗੱਭਣ ਨਿਕਲ ਆਈ ਫਿਰ ਡਾਂਗ ਨੂੰ ਸੋਨਾ ਲੱਗਣ ਵਾਲੀ ਗੱਲ ਹੈ ਜਿਹੜੀ ਗੱਲ।
ਸਹੀ ਗੱਲ ਹੈ, ਸਹੀ ਗੱਲ ਹੈ। ਫਿਰ ਤੇ ਜਿਹੜਾ ਮੁੱਲ ਹੈ ਫਿਰ ਡਬਲ ਹੈ।
ਹਾਂਜੀ ਹਾਂ।
ਤੇ ਬਾਕੀ ਹਲੇ
ਫੇਰ 2.5 ਲੱਖ ਦੀ ਫਿਰ ਸਾਨੂੰ ਦੇ ਦੇ ਭਾਈ, ਤਿਆਰ ਹੋਈ ਫਿਰ।
ਸਹੀ ਗੱਲ। ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ। ਤੇ ਬਾਕੀ ਜੇ ਥਣ ਦੀ ਗੱਲ ਕਰ ਲਈਏ, ਬਿਲਕੁਲ ਨੋਕ ਵਾਲਾ ਥਣ ਆ ਗਿਆ ਵਾ ਤੇ ਅਡਰ ਦੀ ਬਿਲਕੁਲ ਸ਼ੇਪ ਸ਼ੂਪ ਬਿਲਕੁਲ ਓਕੇ ਆ, ਮਤਲਬ ਫਿਟਿੰਗ ਵਾਲਾ ਵਾ। ਤੇ ਬਾਕੀ ਮਿਲਕ ਪੁਆਇੰਟ ਦੀ ਗੱਲ ਕਰ ਲਈਏ ਤੇ ਮਿਲਕ ਪੁਆਇੰਟ ਵੀ ਬਹੁਤ ਚੰਗੀ ਲੱਗੀ ਆ।
ਬਾਕੀ ਐਡੀ ਭਾਜੀ ਮੈਂ ਕੋਈ 70,000 ਦੀ ਦਊਂਗਾ ਤੋਕੜ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਬਾਈ ਜੀ।
ਐਡੀ ਮੈਂਹ ਵੀ 1.25 ਲੱਖ ਤੋਂ ਘੱਟ ਨਹੀਂ ਭਾਈ ਮਿਲਦੀ, ਜਿਹੜੀ ਗੱਲ ਕਰਨੀ ਆ।
ਸਹੀ ਗੱਲ ਹੈ ਬਾਈ ਜੀ।
ਠੰਡੀ ਦਾ ਕੋਈ ਅੰਤ ਕੋਈ ਨਹੀਂ ਭਾਈ, ਤਿੰਨ ਵਾਰੀ ਭਾਈ ਥੱਲੇ।
ਮੈਂ 3 ਮੀਟਰ ਚੌੜੀ ਆ ਗਈ ਪਿੱਛੋਂ।
ਐਡੀ ਠੰਡੀ ਆ।
ਸਹੀ ਗੱਲ ਹੈ।
ਗਾਈਆਂ ਦੇ ਹਿਸਾਬ ਵਿੱਚ ਜਿਹੜੀ ਗੱਲ।
ਬਾਕੀ ਵੀਰ, ਇਹ ਤਾਂ ਬਿਲਕੁਲ ਠੰਡੀ ਹੈ ਨਾ?
ਮੈਂ ਨਾ ਥਾਪੀ ਤੇ ਮਿਲਦੀ ਪਰ ਦੋਵੇਂ ਟਾਈਮ ਅੜੇ ਗਣੇ ਬਾਈ।
ਸਹੀ ਗੱਲ, ਸਹੀ ਗੱਲ ਹੈ। ਤੇ ਮੁੱਲ ਫਿਰ ਜਾਇਜ਼ ਹੀ ਹੈ।
ਮੁੱਲ 70,000 ਦੀ ਦੇ ਦਾਂਗੇ ਵੀਰ।
ਬਿਲਕੁਲ ਨੋ ਜੈਸ।
ਨੋ ਜੈਸ ਹੀ ਜਿਹੜੀ।
ਅੱਗੇ ਆ ਗਈ ਵੈੜ ਫਿਰ।
ਅੱਗੇ ਭਾਈ ਆ ਗਈ ਪਿਓਰ ਜਰਸੀ, ਕਾਲੀ ਜਰਸੀ, ਜਿਹੜੀ ਗੱਲ ਕਰਨ ਵਾਲੀ ਆ, ਕੋਈ ਹਿਮਾਚਲ ਦੀ ਨਹੀਂ ਆ, ਪੰਜਾਬ ਦੀ ਜਰਸੀ ਆ ਭਾਈ ਵੈੜ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ ਜੀ।
ਤੇ ਵੱਛੀ ਭਾਈ ਦੂਜਾ ਸੂਆ ਸੂ ਐ ਕੇ ਸੂਣਾ ਭਾਈ, ਜਿਹੜੀ ਗੱਲ ਕਰਨੀ, ਬਹੁਤਾ ਨਹੀਂ, ਵੱਛੀ ਭਾਈ 22-23 ਕਿਲੋ ਦੁੱਧ ਦਊਗੀ ਆਰਾਮ ਨਾਲ। 10-12 ਦਿਨ ਕੱਚੀ ਆ ਜਰਸੀ।
12 ਕੁ ਦਿਨ।
ਜਰਸੀ ਦੀ ਭਾਈ ਬੜੀ ਡਿਮਾਂਡ ਹੈ, ਹਰ ਵੀਰ ਭਰਾ ਕਹਿੰਦੇ ਮੈਂ ਜਰਸੀ ਲੈਣੀ ਜਿਹੜੀ ਗੱਲ।
ਹਾਂਜੀ ਹਾਂਜੀ, ਬਾਕੀ ਦੇਖੋ ਜੀ, ਬਿਲਕੁਲ ਸਪੈਸ਼ਲ ਆ।
ਸਪੈਸ਼ਲ ਜਰਸੀ ਵੈੜ ਹੈ ਜਿਹੜੀ ਗੱਲ ਕਰਨੀ।
ਆਹ ਖੋਲੇ ਬਾਈ ਜੀ।
ਆਜੋ ਆਜੋ ਵੀਰ ਜੀ।
ਕੀ ਗੱਲ, ਡਰਦੇ ਕਿਉਂ ਜੀ ਬਾਈ ਜੀ?
ਬਾਕੀ ਭਾਈ ਥੋੜਾ ਡਰਦਾ ਹੈ ਭਾਈ ਕੈਮਰੇ ਕੋਲ।
ਪਤਾ ਨਹੀਂ ਕੀ ਚੱਕਰ ਹੈ ਬਾਈ ਜੀ।
ਹਾਂਜੀ ਜੀ।
ਬਾਈ ਇਹ ਫੁਰਤੀ ਹੀ ਨਹੀਂ ਹੈਗੇ ਬਾਈ ਸਾਡਾ।
ਗਰਮੀ ਕਰਕੇ ਥੋੜਾ ਕਰਦਾ।
ਨਹੀਂ, ਗਰਮੀ ਹੋ ਠੰਡ ਪਈ, ਰੱਬ ਨੇ ਵੇਖੋ ਠੰਡਾ ਮੌਸਮ ਕੀਤਾ ਬਾਈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਤੋਰ ਦੇ ਬਾਈ।
ਬਾਕੀ ਐਨੂੰ ਕੈਮਰਾ ਘੁਮਾਓ।
ਦੇਖੋ ਜੀ, ਵੇਖ ਬਾਕੀ ਵੀਰ।
ਪਿਓਰ ਜਰਸੀ ਆ ਭਾਈ, ਜਿਹੜੀ ਗੱਲ ਕਰਨੀ।
ਕਿਆ ਬਾਤਾਂ, ਦੇਖੋ ਜੀ, ਐ ਗਿੱਠ ਕੁ ਜਿੰਨਾ ਬੂਥਾ ਦੇਖੋ ਜੀ, ਮੋਟਾ ਮੋਟਾ ਡੇਲਾ, ਨਿੱਕੇ ਨਿੱਕੇ ਕੰਨ।
ਬਾਕੀ ਜਿਹਨੇ ਮੱਝ ਲੈ ਲਈ ਭਾਈ 3 ਲੱਖ ਦੀ, ਵੱਛੀ ਲੈ ਲਈ, ਇੱਕ ਬਰਾਬਰ।
ਇੱਕ ਬਰਾਬਰ ਆ ਗਿਆ, ਸਹੀ ਗੱਲ ਹੈ।
ਭਾਈ ਥੱਬਾ ਤੁਰਨਾ ਔਖਾ ਹੋ ਜੂ ਵੱਛੀ ਕੋ, ਜਿਹੜੀ ਗੱਲ ਕਰਨ ਵਾਲੀ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਹਾਂਜੀ।
ਤੇ ਘੁਮਾ ਦੇ, ਘੁਮਾ ਦੇ ਬਾਈ, ਘੁਮਾ ਦੇ। ਦੇਖੋ ਜੀ, ਬਾਕੀ ਜੇ ਥਣ ਥੂਣ ਦੀ ਗੱਲ ਕਰੀਏ, ਬਿਲਕੁਲ ਓਕੇ ਆ। ਬਾਕੀ ਇੱਕ ਤੇ 10-12 ਦਿਨ ਕੱਚੀ ਆ।
ਰਹਿ ਗਈ ਸੂਣ ਦੇ ਵੀਰੇ ਦੀ।
ਤੇ ਬਾਕੀ ਜਿਹੜਾ ਬਿਲਕੁਲ ਤਿਆਰ ਹੋਣ ਤੇ ਬਿਲਕੁਲ ਤੁਰਨਾ ਵੀ ਔਖਾ ਹੋ ਜਾਏਗਾ ਵੱਛੀ ਕੋ।
ਹਾਂਜੀ ਹਾਂਜੀ।
ਤੇ ਦੇਖੋ ਜੀ, ਦੁੱਧ ਵੀ ਬਿਲਕੁਲ ਵਧੀਆ, ਮਤਲਬ ਕੁਆਲਿਟੀ ਦੁੱਧ ਵੀ ਬਾਈ ਹੁਣਾਂ ਦੇ ਵਧੀਆ ਦਿੰਦੀ ਰਹੀ ਆ। ਤੇ ਹੁਣ ਕਿੰਨਾ ਕੁ ਚਵਾ ਜਾਏਗੀ ਬਾਈ ਜੀ ਫਿਰ?
ਜਿੰਨੀ ਫੈਟ ਆਏਗੀ ਭਾਜੀ ਜਿਹੜੀ ਵਾਲੀ।
ਸਹੀ ਗੱਲ ਹੈ ਜੀ।
20 ਕਿਲੋ ਦੁੱਧ ਭਾਈ ਆਰਾਮ ਨਾਲ ਚਵਾ ਜਾਏਗੀ ਜਿਹੜੀ।
20 ਕਿਲੋ।
ਹਾਂਜੀ।
ਤੇ ਮੁੱਲ?
ਮੁੱਲ ਭਾਈ ਅੱਜ ਦੀ ਕੀਮਤ ਤੇ ਇਹੋ ਜਿਹੀਆਂ ਵੱਛੀਆਂ ਦਾ, ਜਿੱਦਾਂ ਜਰਸੀਆਂ ਦਾ ਰੇਟ ਚੱਲਣ ਡਿਆ।
ਹਾਂਜੀ।
ਕੋਈ ਸਵਾ ਮੰਗੀ ਜਾਂਦਾ, ਕੋਈ ਡੇਢ ਮੰਗੀ ਜਾਂਦਾ।
ਡੇਢ ਮੰਗੀ ਜਾਂਦਾ, ਹਾਂਜੀ।
ਆਪਾਂ ਮੁੱਲ ਨਹੀਂ ਕਰਨਾ ਬਾਈ, ਆਪਾਂ ਜੈਸ ਨੂੰ ਜਿਹੜੀ ਦੇਣੀ ਆ 52,000 ਦੀ ਵੱਛੀ ਦੇ ਦਾਂਗੇ।
52,000 ਦੀ?
52,000 ਦੀ, ਸੌਦਾ ਬਾਜੀ ਨਹੀਂ ਕਰਨੀ ਕੋਈ ਬਾਈ ਜੀ ਜਿਹੜੀ।
ਤੇ ਕੋਈ ਛੋਟ ਛਾੜ?
ਛੋਟ ਬਾਈ ਸਭ ਕੁਝ ਕਰਕੇ ਦੱਸਿਆ ਵੀ 52,000 ਦੀ ਜੈਸ ਨੂੰ ਇਹ ਵੱਛੀ ਆਪਾਂ ਦੇ ਦੇਵਾਂਗੇ ਬਾਈ ਜਿਹੜੀ।
52 ਦੀ?
52,000 ਦੀ ਜਿਹੜੀ।
ਮੈਂ ਨਾ ਛੱਡ ਦਈਏ 2000 ਇਹਦਾ।
ਨਹੀਂ ਬਾਈ, ਇਹ ਜਾਇਜ਼ ਹੀ ਆਪਾਂ 1000 2000 ਦੀ ਬਚਤ ਰੱਖ ਕੇ ਦੱਸਿਆ, ਜ਼ਿਆਦਾ ਨਹੀਂ ਵੀਰ ਜੀ ਦੱਸਿਆ ਜੀ।
ਚਲੋ ਕੋਈ ਛੱਡ ਦਿਓ 5-400 ਰੁਪਈਆ।
ਤੇ ਬਾਕੀ ਆ ਗਈ ਦੂਜਾ ਸੂਆ ਭਾਜੀ।
ਹਾਂਜੀ।
ਤੇ ਰਾਤ ਦੀ ਸੂਈ ਵੈੜ ਭਾਈ, ਤੇ ਦੁੱਧ ਵੱਛੀ ਦੇ ਦੂਗੀ 20 ਤੋਂ 22 ਕਿਲੋ ਭਾਈ ਦੀਆਂ।
20 ਤੋਂ 22।
ਤੇ ਐ ਠੰਡੀ ਸੀਲ ਹੈ ਜਿਹੜੀ ਗੱਲ, ਇਹ ਵੀ ਗਰਮੀ ਤੋਂ ਬਗੈਰ ਹੈ, ਗਰਮੀ ਗੁਰਮੀ ਨਹੀਂ।
ਗਰਮੀ ਦੀ ਨਹੀਂ ਹੈ।
ਹਾਂਜੀ ਹਾਂਜੀ, ਖੋਲੇ ਵੀਰ ਜੀ।
ਸਮਝ ਲਓ ਵੀ ਗਰਮੀ ਦੀ ਕੋਈ ਪਰਵਾਹ ਨਹੀਂ ਆ।
ਥਣ ਸੋਹਣਾ ਲੱਗਾ ਜੇ।
ਮੈਂ ਨਾ ਅਡਰ ਉਡਰ ਦੀ ਜੇ ਗੱਲ ਕਰ ਲਈਏ।
ਕਹਿ ਦਈਏ ਨਾ ਵੀ ਗੁਲਾਬੀ ਥਣ। ਗੁਲਾਬੀ ਥਣ ਵਾਲੀ ਵੈੜ ਹੈ ਜਿਹੜੀ।
ਗੁਲਾਬੀ ਥਣ ਵਾਲੀ।
ਹਾਂਜੀ ਤੇ ਬਾਕੀ ਜੇ ਭਾਅ ਦੀ ਗੱਲ ਕਰਾਂਗੇ ਵੀਰੇ।
ਹਾਂਜੀ। ਹਾਂਜੀ।
ਐਡੀ ਐਡੀ ਵੱਛੀਆਂ ਦਾ ਲੋਕੀ 65 65, 70 70 ਹਜ਼ਾਰ ਮੰਗਦੇ, ਜਮਾਂ ਨਿੱਕਾ ਜਿਹਾ ਭਾਅ।
ਦੇਖੋ ਜੀ, ਗੁਲਾਬੀ ਥਣ ਆ ਗਿਆ ਅੱਜ।
ਮੈਂ ਨਾ ਵੇਖੋ ਤੁਰਨਾ ਔਖਾ ਹੋਇਆ ਵੀਰ।
ਸਹੀ ਗੱਲ, ਸਹੀ ਗੱਲ।
ਸਵੇਰੇ ਘੱਟੋ ਘੱਟ 7-8 ਕਿਲੋ ਹੌਲੀ ਕੀਤੀ ਤੁਸੀਂ ਫਿਰ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ। ਬਾਕੀ ਦੇਖੋ ਜੀ, ਬਿਲਕੁਲ ਐ ਘੁਮਾ ਦੇ, ਘੁਮਾ ਦੇ, ਪਿੱਠ ਪੁੱਠ ਦੇ ਬਹੁਤ ਚੰਗੀ ਆ। ਤੇ ਘੁਮਾ ਲਾ, ਘੁਮਾ ਲਾ ਬਾਈ, ਘੁਮਾ ਲਾ।
ਦੇਖੋ ਜੀ, ਬਾਕੀ ਜਿਹੜਾ ਟਾਈਮੋ ਟਾਈਮ ਹੈ, ਵੱਛੀ ਕੋਈ ਤੁਰਨਾ ਵੀ ਔਖਾ ਵਾ। ਤੇ ਜੇ ਬਾਈ ਗੱਲ ਕੀਤੀ ਆ, ਜੇ ਗੁਲਾਬੀ ਥਣ ਵਾਲੀ ਵੱਛੀ ਹੈਗੀ ਆ, ਤੇ ਬਾਕੀ ਗਰਮੀ ਗੁਰਮੀ ਦੀ ਕੋਈ ਐਡੀ ਇਹਨੂੰ।
ਨਾ ਵੀਰੇ, ਇਹ ਤੇ ਕੋਈ ਬੰਗਾ ਨਹੀਂ ਲਾਉਣਾ, ਕੋਈ ਰੱਸੀ ਨਹੀਂ ਹੈ, ਠੰਡੀ ਠੰਡੀ ਸਰੀਰ ਵਿੱਚ ਜਿਹੜੀ ਗੱਲ ਕਰਨ ਵਾਲੀ।
ਬਿਲਕੁਲ ਸੀਲ ਠੰਡੀ।
ਬਾਈ ਥੋੜੀ ਸੂ ਬਣਾਈ ਆ।
ਬੋਲਾ ਕਿੰਨਾ ਬਾਈ ਜੀ ਅਭੀ ਮੌਕੇ ਤੇ?
ਬਾਈ ਹਾਲੇ ਪਹਿਲਾ ਹੀ ਡੰਗ ਚੋਈ ਆ, ਸਵੇਰੇ ਸੂਈ ਆ, ਸਵੇਰੇ ਜੇਰ ਪਾਈ ਆ।
ਹਾਂਜੀ।
ਸਵੇਰੇ 10 ਕਿਲੋ, 8-10 ਕਿਲੋ ਵੱਛੀ ਹੌਲੀ ਕੀਤੀ ਜਿਹੜੀ ਗੱਲ ਹਾਂਜੀ, ਵੱਛੀ।
ਹੌਲੀ ਕੀਤੀ ਆ। ਮਤਲਬ ਚਲੋ ਵੱਛੀ ਬ੍ਰਾਂਡਡ ਆ ਵੱਛੀ।
ਦੇਖੋ, ਬਹੁਤਾ ਨਹੀਂ ਕਹਿ ਸਕਦੇ, ਗਰਮੀ ਦਾ ਮੌਸਮ, 20 ਕਿਲੋ ਦੁੱਧ ਹੈ ਭਾਂਡੇ 'ਚ ਪਾ ਦੂਗੀ ਜਿਹੜੀ ਗੱਲ।
ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ।
ਜੇ ਮੁੱਲ ਦੀ ਗੱਲ ਕਰੀਏ ਬਾਈ, ਮੁੱਲ ਆਪਾਂ ਜੈਸ ਨੋ ਜਿਹੜੀ ਹੈ 55,000 ਦੀ ਦੇ ਦਾਂਗੇ ਜੀ।
ਹਾਂਜੀ। 55 ਦੀ।
55 ਦੀ ਜੈਸ ਨੋ ਹੀ ਬਸ ਦੇਣੀ ਆ ਫਿਰ ਇਹਦੇ ਜੇ ਮੁੱਲ।
ਦੇਣੀ ਆ।
ਮੁੱਲ ਇਹੋ ਜਿਹੀ ਵੱਛੀ ਦਾ 65 ਕਰੀਏ, 70 ਕਰੀਏ, ਤਾਂ ਵੀ ਵਿਕਦੀ।
70 ਕਰੀਏ, ਤਾਂ ਵੀ ਵਿਕਦੀ ਆ।
ਆਪਾਂ ਆਪਣੀ 5-4 ਹਜ਼ਾਰ ਦੀ ਬਚਤ ਰੱਖ ਕੇ ਨਾ
ਗੁਲਾਬੀ ਥਣ ਵਾਲੀ ਆ ਗਈ ਵੱਛੀ
ਉਹਦੀ ਗੱਲ ਕਰਨੀ ਵੀ ਜਿਹੜਾ ਆਪਾਂ ਰੇਟ ਦੇ ਹੀ ਦੇਣਾ, ਦੇ ਹੀ ਦੇਣਾ।
ਸਹੀ ਗੱਲ ਆ।
ਇਹ 55 ਦੀ ਆ ਜਿਹੜੀ, ਇਹ 52 ਦੀ ਆ।
52 ਦੀ ਆ ਗਈ, 70 ਦੀ ਆ ਗਈ।
ਇਹ ਗਲੀ 70 ਦੀ ਆ ਬਾਈ ਜੀ। ਆ ਵੀ ਵੱਡੀਆਂ ਆਪਾਂ ਝੋਟੀਆਂ ਦਿਖਾਈ।
ਉਧਰ ਵੱਡੀਆਂ ਝੋਟੀਆਂ ਨੇ।
ਸਾਡੀ ਵੀਡੀਓ 'ਚ ਬਾਈ ਵੇਖ ਕੇ ਗਿਆ ਜੋੜਾ ਤੁਸੀਂ।
ਸਹੀ ਗੱਲ ਹੈ ਬਾਈ ਜੀ।
ਤੋਰੇ ਬੱਗੀ ਵੀ ਤੁਸੀਂ। ਤੇ ਇਹ ਐ ਝੋਟੀ ਨੇ ਬਾਈ ਦੁੱਧ ਕੱਢਿਆ, ਜਿਹਨੇ ਇਹਨੇ 24 ਕਿਲੋ ਸਾਡੇ ਕੋਲ ਝੋਟੀ ਨੇ ਦੁੱਧ ਦਿੱਤਾ ਕੰਡੇ ਨੇ ਬਣਾ ਕੇ ਬਾਈ। ਪਿੰਡ ਸਤੇਤਗੜ੍ਹ ਆ, ਪੁੱਛ ਸਕਦੇ ਆ ਉਹਨਾਂ ਕੋਲ ਸਾਰਾ, ਮਤਲਬ ਕੰਡੇ ਨਾਲ, ਮਤਲਬ ਹਾਂਜੀ।
ਸਤੇਗੜੀਆਂ ਕੋਲ? ਸਤੇਗੜੀਆਂ ਕੋ ਆਈਆਂ ਨੇ?
ਹਾਂ ਬਾਈ, ਇਹਨੇ ਦਿੱਤਾ ਤੇ ਜਿਹੜੀ ਇਹ 8 ਮਹੀਨੇ ਦੀ ਗੱਭਣ ਆ।
ਬਾਕੀ ਝੋਟੀ ਵੀ ਸਪੈਸ਼ਲ ਹੈ ਬਾਈ ਜੀ।
ਇੱਕੋ ਤਰੀਕ ਦੀਆਂ ਬਾਈ ਬਣੀਆਂ, ਇਹ ਵੀ 8 ਮਹੀਨੇ ਦੀ ਗੱਭਣ ਹੈ ਤੇ ਇਹਨੇ 20 ਕਿਲੋ ਦੁੱਧ ਕਢਾਇਆ ਝੋਟੀ ਨੇ।
20 ਕਿਲੋ ਇਹਦਾ।
ਹਾਂਜੀ, ਹਾਂਜੀ, ਹਾਂਜੀ। ਤੇ ਬਾਕੀ ਜੋੜਾ ਹੀ ਖੋਲ ਕੇ ਦਿਖਾਉਂਦੇ ਵੀਰ ਜੀ।
ਜੋੜਾ ਖੋਲ ਕੇ ਤੋਰਦੇ ਤੇ ਮਨ ਖੁਸ਼ ਕਰਦੇ ਮੇਰਾ ਵੀਰ, ਵੀਡੀਓ ਚੱਲਦੀ ਚੱਲਦੀ ਦੇ ਵਿੱਚ।
ਤੇ ਆ ਜੋੜਾ ਹੀ ਤੋੜੋ।
ਜੋੜਾ ਹੀ ਤੋਰਦੇ ਬੱਗੀ ਵੀਰ ਫਿਰ ਐਨੂੰ।
ਬਾਕੀ ਵੀਰੇ, ਆ ਜਿਹੜੇ ਸ਼ੇਰ ਜਿਹੜੇ ਪਾਲਣੇ ਬੜੇ ਔਖੇ।
ਔਖੇ ਆ। ਬਾਕੀ ਗੱਲ ਜਗਦੀਪ ਜੀ ਫੇਰ ਆ ਗਈ ਇੱਕ ਹੱਡੀ ਵਾਲੀ।
ਮਹੀਨੇ ਦੇ ਬਾਈ ਗੱਭਣਾਂ ਨਹੀਂ ਆ।
ਦੇਖੋ ਜੀ, ਬਾਕੀ ਥਣਾਂ ਥੁਣਾਂ ਦੀ ਬਿਲਕੁਲ ਓਕੇ ਰਿਪੋਰਟ ਆ, ਗਾਰੰਟੀ ਤੇ 100 ਚੋਂ 100।
ਕਮਾਓ ਜੀ।
ਤੇ ਬਾਕੀ 8 ਮਹੀਨੇ, 8-8 ਮਹੀਨੇ ਦੀ ਬਾਈ ਜੀ।
ਹਾਂ, 2 ਮਹੀਨੇ ਰਹਿ ਗਏ ਦੋ ਦੇ ਫਿਰ ਸੂਣ ਚ।
2 ਮਹੀਨੇ, 2 ਮਹੀਨੇ ਬਿਲਕੁਲ ਐ ਸੇਵਾ ਬਿਲਕੁਲ। ਤੇ ਦੁੱਧੋਂ ਡਰਾਈ ਆ, ਤੇ ਦੁੱਧੋਂ ਡਰਾਈ ਕਰਦੀਆਂ ਬਾਈ ਜੀ?
ਹਾਂਜੀ, ਦੁੱਧੋਂ ਡਰਾਈ ਬਾਈ ਹੋ ਗਈਆਂ ਜਿਹੜੀ ਗੱਲ, ਜਿਹਨੇ 2 ਮਹੀਨੇ ਸਰਾਈ ਕਰੀ, ਉਹ ਸਮਝ ਲਓ 4 ਕਿੱਲੇ ਬਾਈ ਉਹਦਾ ਝੋਨਾ ਪੱਕ ਗਿਆ ਜਿਹੜੀ।
ਪੱਕ ਗਿਆ, ਸਹੀ ਗੱਲ ਹੈ ਬਾਈ ਜੀ। ਤੇ ਬਾਕੀ ਥਣਾਂ ਥੁਣਾਂ ਦੀ ਗਾਰੰਟੀ ਬਿਲਕੁਲ ਓਕੇ?
ਓਕੇ, ਓਕੇ, ਫੁੱਲ ਗਾਰੰਟੀ।
ਦੇਖੋ ਜੀ, ਝੋਟੀਆਂ ਸਪੈਸ਼ਲ ਆ। ਹਾਂਜੀ, ਤੇ ਬਾਕੀ ਪੁੱਛ ਸਕਦੇ ਆ, ਚਲੋ ਗੱਲ ਕਰਨ।
ਇਹਨਾਂ ਦੀ ਬਾਈ ਆਪਾਂ ਵੇਖੋ।
ਇੱਕ ਅੱਖੀਂ ਸੁਣਿਆ ਤੇ ਇੱਕ ਜਿਹੜਾ ਸੇਤਗੜ੍ਹ ਕੋਈ ਜ਼ਿਆਦਾ ਦੂਰ ਨਹੀਂ ਆ।
ਭਾਜੀ, ਬਾਕੀ ਨਾ ਉਹਨਾਂ ਕੋਲ ਕੈਮਰੇ ਲੱਗੇ ਬਾਈ।
ਹਾਂਜੀ ਬਾਈ ਜੀ।
ਜੇ ਕਿਸੇ ਨੇ ਰਿਕਾਰਡ ਇਹਦਾ ਪੁੱਛਣਾ, ਸਾਡਾ ਨੰਬਰ ਦੇ ਦਿਓ।
ਹਾਂਜੀ।
ਉਹ ਕੱਲੀ ਕੱਲੀ ਮੈਂਹ ਦਾ ਰਿਕਾਰਡ ਦੱਸ ਦਿਓ, ਕਿਹੜੀ ਮੈਂਹ ਨੇ ਕਿੰਨਾ ਦੁੱਧ ਦਿੱਤਾ, ਕਿਹੜੀ ਨੇ ਕਿੰਨਾ ਦਿੱਤਾ ਜਿਹੜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਵੀ ਭਾਈ ਮੈਂ ਉਹਨਾਂ ਕੋਲ ਆਈ ਆ, ਆਹ ਜਿਹੜੀ ਆ।
ਇਹ ਵੀ ਸਤੇਗੜੀਆਂ ਕੋ ਆਈ ਆ?
ਇਹ ਵੀ ਮੈਂ 20 ਕਿਲੋ ਦੁੱਧ ਚਵਾ ਕੇ ਆਈ ਆ। ਚਲੋ ਪਰ ਗਰਮੀ ਦਾ ਮੌਸਮ ਕਰਕੇ ਥੋੜੀ ਮੈਂਹ ਲਿੱਸੀ ਰਹਿ ਗਈ ਆ। ਇਹ ਵੀ 8 ਮਹੀਨੇ ਦੀ ਚੈੱਕ।
ਬਾਕੀ ਬਾਈ ਜੇ ਗੱਲ ਕਰੀਏ ਤੇ ਤਿੰਨੇ ਇੱਕ ਇੱਕ ਹੱਡੀ ਵਾਲੀਆਂ ਤੇ ਬੰਦੇ ਉਹ ਵੀ ਮਤਲਬ ਬਰੀਡਡ ਆ ਮੇਰੇ।
ਮੈਂ ਨਾ ਬਾਈ ਮਾੜੀ ਮੈਂਹ ਨਹੀਂ ਲੈਂਦੇ ਭਾਜੀ।
ਸਹੀ ਗੱਲ ਹੈ।
ਜਿਹੜੀ 20 ਕਿਲੋ ਮੈਂਹ ਦੁੱਧ ਦਿੰਦੀ, ਉਹਨੂੰ ਹੱਥ ਰੱਖਦੇ ਬਾਈ।
ਹੱਥ ਰੱਖਦੇ।
ਚਲੋ ਉਹਨਾਂ ਦੇ ਬਾਈ ਹੁਣ ਕਹਿੰਦਾ ਗਾਵਾਂ ਪਾਉਣੀਆਂ, ਥੋੜਾ ਲਵੇਰਾ ਉਹਨਾਂ ਕੋਲ ਘੱਟ ਹੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਬਾਕੀ ਨਸਲੀ ਐ ਮਈਆਂ ਜਿਹੜੀ ਗੱਲ ਕਰਨੀ, ਇਹ ਇਹ ਮਹੀਂ 8 ਮਹੀਨੇ ਦੀ ਗੱਭਣ ਆ।
8 ਮਹੀਨੇ ਦੀ।
ਤੇ ਹਾਲੀ ਇਹਦੇ ਕੋਲ 5-6 ਕਿਲੋ ਦੁੱਧ ਡਰਾਈ ਕਰੀ ਜਾਂਦੇ ਵੀ ਟਾਈਮ ਥੋੜਾ ਰਹਿ ਗਿਆ ਸੂਣ ਦੇ ਵਿੱਚ ਹਾਂਜੀ, ਇਹ ਜੈਸਨੋ ਵੀਰ ਜੀ ਲੱਖ ਦੀ ਦਵਾਂਗੇ ਜਿਹੜੀ ਅਗਲੇ ਲੱਖ ਦੀ ਦਵਾਂਗੇ ਇਹ ਮੈਂ ਜਿਹੜੀ।
ਇਹ ਵੀ ਡਰਾਈ ਕਰ ਰਹੇ ਆ। ਪੂਰੇ ਲੱਖ ਦੀ। ਛੋਟ ਛੱਪਾ ਵਿੱਚ ਹੀ।
ਹਾਂਜੀ, ਕੋਈ ਕਰ ਦਾਂਗੇ 1000 ਖੰਡ ਦਾ ਵੀਰ ਜੀ, 2000 ਕਰਦਾ।
ਕੋਈ 2000 ਕਰ ਦਿਓ ਬਾਈ ਜੀ। ਇਹ 98,000 ਦੀ, 98,000 ਦੀ।
98,000 ਦੀ ਦੇ ਦਾਂਗੇ ਵੀਰ ਜੀ। ਇਹ ਵੀ ਮੈਂ 2 ਲੱਖ ਤੋਂ ਬੜੀ ਬਾਹਰ ਸਾਡੇ ਕੋਲ ਵੇਖ ਕੇ ਵੀਰ ਸਾਡੀ ਚੈਨਲ ਤੇ ਗਈ ਮੈਂ।
ਲਓ ਜੀ, ਅੱਜ ਸਪੈਸ਼ਲ ਝੋਟੀਆਂ ਆ ਗਈਆਂ ਜੀ।
ਤੇ ਜਿੰਨੇ ਵੀਰ ਜਿਹੜਾ ਤਿੰਨ ਮਹੀਆਂ ਸਾਂਭ ਲਈਆਂ ਜਿੰਨੇ, ਇਹ ਸਮਝ ਲਓ ਵੀ ਡਬਲ
ਤੇ ਜੇ ਬਾਈ ਜੇ ਤਿੰਨੇ ਕੋ ਇਕੱਠੀਆਂ ਲੈ ਲੈਣਾ ਤੇ ਛੱਡ ਦੋਗੇ 5000 ਰੁਪਈਆ?
ਕਰ ਦਾਂਗੇ ਵੀਰ, ਮਾਨਤਾਨ ਕਰ ਦਾਂਗੇ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਸਾਡੇ ਕੋਲ ਨਾ ਵੀਰੇ, ਇਹ ਸਾਡੇ ਆਪਣੇ ਗਾਹਕ ਇੱਧਰ ਯੂਪੀ ਦੇ ਸਾਡੇ ਕੋਲ ਦੀਆਂ, ਉਹ ਵੀਰ ਨੇ ਸਾਡਾ ਨਾਂ ਤਾਂ ਅਜੇ ਤੱਕ ਸਾਡੇ ਮਤਲਬ ਘਰ ਮੱਝਾਂ ਵੇਖਣ ਹੀ ਆਇਆ ਹੀ ਆ, ਸਾਡੀ ਗਰੰਟੀ ਤੇ ਮੰਗਾਉਂਦਾ।
ਹਾਂਜੀ ਹਾਂਜੀ ਬਾਈ ਜੀ। ਅੱਛਾ ਜੀ,
ਸਾਡੇ ਕੋਲ 3-3 ਲੱਖ ਦੀ ਤੋਕੜ ਵੀ ਮੈਂ ਲੈ ਗਿਆ, ਬਹੁਤ ਬਰੀਡਰ ਵੀਰ ਉੱਦਾਂ ਦੀਆਂ।
ਸਹੀ ਗੱਲ ਹੈ ਬਾਈ ਜੀ, ਫਿਰ
ਤੇ ਉਹਨਾਂ ਨਾਲ ਸੌਦਾ ਇਹਨਾਂ ਦਾ ਥੋੜਾ ਚੱਲੀ ਜਾਂਦਾ ਆ, ਤੇ ਆਪਾਂ ਤਾਂ ਕਰਕੇ ਨਹੀਂ ਇਹਨਾਂ ਦਾ ਵੀਡੀਓ 'ਚ ਆਪਾਂ ਮੁੱਲ ਦੱਸਿਆ ਜਿਹੜੀ ਗੱਲ ਕਰਨੀ।
ਚੱਲੀ ਜਾਂਦਾ ਵਾ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਤੇ ਉਹ ਆਪਾਂ 2 ਘੱਟ ਲੱਖ ਦੀ ਦੇ ਦਾਂਗੇ।
98 ਦੀ ਦੇ ਦੋਗੇ।
ਹਾਂਜੀ, ਤੇ ਉਹਨਾਂ ਨਾਲ ਫੇਰ ਆਜੋ ਕੈਮਰਾ ਘੁਮਾ ਦਿੰਦੇ ਕਰੀਏ।
ਕੈਮਰਾ ਇੱਕ ਵਾਰੀ ਘੁਮਾ ਦੇਣੇ, ਸਪੈਸ਼ਲ ਆ।
ਹਾਂਜੀ ਹਾਂਜੀ।
ਤੇ ਬਾਕੀ ਹਾਂਜੀ ਬਾਈ ਜੀ,
ਤੇ ਬਾਕੀ ਆ ਜਿਹੜੇ ਅੱਜ ਭਾਅ ਕੀਤੇ ਨਾ ਵੀਰੇ, ਇਹ ਜਮਾਂ ਹੀ ਐ ਛੋਟੇ ਛੋਟੇ ਕੀਤੇ ਆ ਇੱਦਾਂ ਦੀਆਂ।
ਨਿੱਕੇ ਨਿੱਕੇ ਭਾਅ ਆ ਗਏ ਜੀ। ਬਾਕੀ ਮੇਲਾ ਲੁੱਟ ਲਓ। ਤੇ ਅੱਗੇ ਵੀ ਜਗਦੀਪ ਬਾਈ ਨੇ ਜਦੋਂ
ਬਾਕੀ 8 ਮਹੀਨੇ ਦੀ ਗੱਭਣ ਤੇ 75,000 ਦੀ, ਇਹ ਸਮਝ ਲਓ ਵੀ ਇਹ ਭਾਅ ਨਹੀਂ ਮਿਲਣਗੇ ਵੀਰ ਜੀ ਜਿਹੜੀ ਅਗਲੇ ਨੇ।
ਲਓ ਜੀ 75 ਦੀ ਆ ਗਈ ਜੀ।
ਹਾਂਜੀ ਹਾਂਜੀ।
ਆ ਅੱਗੇ ਜੀ ਇਹ 85 ਦੀ ਆ ਗਈ, ਉਹ 70 ਦੀ ਆ ਗਈ,
ਇਹ 85 ਦੀ ਆ ਗਈ ਵੀਰ ਜੀ, ਉਹ 70 ਦੀ ਆ ਗਈ ਵੀਰੇ ਜੀ। ਤੇ ਗਾੜੀ 52 ਤੇ 55 ਆ ਗਿਆ ਜੀ।
52 ਤੇ 55।
ਹਾਂਜੀ, ਭਾਅ ਵੀਰ ਜਮਾਂ ਐ ਨਿੱਕੇ ਨਿੱਕੇ ਕੱਢੇ ਜੀ।
ਗੱਲ ਫਿਰ ਉਹ ਗੱਲ ਆ ਗਈ ਨਾ, ਭਾਅ ਨਿੱਕੇ ਨਿੱਕੇ।
ਹਾਂਜੀ ਹਾਂਜੀ
ਅੱਜ ਤੇ ਗੱਲ ਉਹ ਕੀਤੀ ਜਿਹੜਾ ਇੱਕ ਵੀਰ ਬੁਲਟ ਤੇ ਆਇਆ ਸੀ 62 68 ਵਾਲਾ, ਉਹ ਕੀ ਉਹ ਨੰਬਰ ਜਿਹਦੇ ਗੱਲ ਕਰਦਾ ਸੀ, ਲੈਣ ਸਿਰ ਹੀ ਅੱਜ ਉਹ ਕੰਮ ਹੋ ਰਿਹਾ ਅੱਜ।
ਹਾਂਜੀ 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 ਹਾਂਜੀ।
ਹੋਰ ਬਾਈ ਜੀ ਠੀਕ ਠਾਕ ਬਾਈ ਜੀ?
ਵਧੀਆ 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 ਵੀਰ ਜੀ, ਬਸ ਚੜ੍ਹਦੀ ਕਲਾ ਵੀਰ ਜੀ।
ਤੇ ਨੰਬਰ ਦੱਸ ਦਿਓ ਆਪਣਾ।
ਨੰਬਰ 9876615127 ਜੇ।
ਹਾਂਜੀ ਹਾਂਜੀ ਹਾਂਜੀ
ਸ਼ੁਭ ਨਾਮ ਜਗਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ 5 ਕਿਲੋਮੀਟਰ ਪੈਂਦਾ ਜੇ।
ਹਾਂਜੀ ਹਾਂਜੀ ਬਾਈ ਜੀ,
ਅੰਮ੍ਰਿਤਸਰੋਂ ਵੀ 30-31 ਕਿਲੋਮੀਟਰ ਪੈਂਦਾ, ਇੰਨਾ ਹੀ ਬਾਈ ਬਟਾਲਾ ਪੈਂਦਾ ਆਪਾਂ ਨੂੰ ਜੀ।
ਸਹੀ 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 ਗੱਲ ਹੈ। ਤੇ ਵਿਚਕਾਰ ਜੇ ਆ ਗਏ ਆਪਾਂ ਹੈਂ।
ਤੇ ਬਾਕੀ ਬਾਰ-ਬਾਰ ਮੇਰੀ ਇਹੋ ਹੀ ਬੇਨਤੀ ਹੈ ਵੀਰ ਜੀ, ਤੇ ਜਿਹਨੇ ਵੀ ਵੀਰ ਨੇ ਮੰਨ ਲਾ ਵੀ ਸਾਡੇ ਕੋਲ ਮੰਨ ਲਾ ਵੀਡੀਓ ਮੰਨ ਲਾ ਚਾਲੂ ਕਰਦੇ ਆ ਸਾਰੀ, ਐਂਡ ਤੱਕ ਜ਼ਰੂਰ ਵੇਖੋ।
ਹਾਂਜੀ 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 ਹਾਂਜੀ,
ਕਈ ਵਾਰੀ ਬਾਈ ਅਗਲੇ ਪਾਸੇ ਕੋਈ ਛੋਟੇ ਭਾਅ ਦੀ ਹੁੰਦੀ ਹੈ, ਸਾਰੇ ਭਾਅ ਹੁੰਦੇ ਜਿਹੜੀ ਨੇ।
ਮਤਲਬ ਸਾਰੇ ਭਾਅ ਹੁੰਦੇ ਆ। ਹਾਂਜੀ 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 ਹਾਂਜੀ,
ਬਾਕੀ ਚਲੋ ਵੀਰ ਭਰਾਵਾਂ ਨੇ ਬੜਾ ਆਪਾਂ ਨੂੰ ਥੋੜੇ ਚਿਰ ਪਿਆਰ ਮਾਣ ਬਖਸ਼ਿਆ ਵੀਰ ਜੀ ਦੀਆਂ, ਤੇ ਆਪਾਂ ਇਹੋ ਹੀ ਮਤਲਬ ਸੱਜਣਾ ਦਾ 2-3 ਦਿਨਾਂ ਤੱਕ ਫਿਰ 20 ਮਹੀਆਂ ਲੈ ਕੇ ਆਵਾਂਗੇ।
ਸਹੀ ਗੱਲ ਹੈ, ਸਹੀ ਗੱਲ ਹੈ। 20 ਮਈਆਂ ਜੀ।
ਤੇ ਉਹਨਾਂ ਪਰਮਾਤਮਾ ਮੇਰੇ ਨਾਲ 12 ਮਹੀਆਂ ਆਈਆਂ ਬਾਈ, 2 ਦਿਨਾਂ ਦੇ ਚਲੋ ਵਿਕ ਗਈਆਂ ਜਿਹੜੀ ਅਗਲੇ ਨੇ।
ਚਲੋ ਕਿਰਪਾ ਕਿਰਪਾ ਮਾਲਕ ਦੀ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਬਸ ਪਰਮਾਤਮਾ ਦੇ ਅੱਗੇ ਹੱਥ ਪੱਲਾ ਜੋੜਿਆ ਕਰੋ ਵੀ ਮਾਲਕ ਕਿਰਪਾ, ਬਸ ਗੁਰੂ ਰਾਮਦਾਸ ਦੀ ਕਿਰਪਾ ਹੈ।
ਉਹ ਗੁਰੂ ਰਾਮਦਾਸ ਦੀ ਓੜ ਆਸਰਾ ਵੀਰ ਜੀ ਚੱਲੀਦਾ ਸਭ ਤੋਂ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਕੀ ਅੱਜ ਜਿਹੜੀਆਂ ਝੋਟੀਆਂ ਟੌਪ ਕਲਾਸ ਆ।
ਮੈਂ ਨਾ ਭਾਈ ਬਾਕੀ ਸਭ ਮੇਰੀ ਇੱਕ ਸ਼ਰਤ ਹੈ ਵੀ ਜਿਹੜੀ ਮੇਰੇ ਘਰੋਂ ਤੋਕੜ ਗਈ ਹੋਵੇ ਨਾ ਭਾਜੀ, ਆਪਾਂ ਉਹ ਮੈਂ ਲੈਣੀ ਆ, ਤੇ ਦੂਜੀ ਮੈਂ ਨਹੀਂ ਥੋੜੀ ਕੀਤਾ ਤੋਕੜ ਲੈ ਦੇ ਦੀ ਆ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ, ਜਿਹੜੀ ਮੈਂ ਘਰੋਂ ਸੱਜਰ ਗਈ ਮੈਂ।
ਹਾਂਜੀ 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 ਵੀਰ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।